ਸਾਡੇ ਸਮਰਾਲਾ ਦੇ ਮਾਛੂਆੜੇ ਦੇ ਏਰੀਏ ਵਿੱਚ ਕੁਝ ਜਿਹੜੀਆਂ ਚ 5-6 ਵਾਰ 4-5 ਵਾਰ ਤਾਂ ਲੁੱਟਖੋਦੀਆਂ ਹੋਈਆਂ ਸੀ ਸਮਰਾਲੇ ਇੱਕ ਦੁਕਾਨਦਾਰ ਤੋਂੜਾ ਰਾਤ ਨੂੰ 10:30 ਪਾਣੀ 11 ਵਜੇ 3000 ਰੁਪਏ ਖੋਹ ਕੇ ਲੈ ਗਏ ਸੀ ਆ ਕਿਰਪਾਨਾਂ ਦਾਤਰ ਵਗੈਰਾ ਦਿਖਾ ਕੇ ਇਸ ਤੋਂ ਬਾਅਦ ਦੋ ਦਿਨ ਪਹਿਲਾਂ ਜਿਹੜਾ ਟੂਰ ਫਾਰਮ ਹੈ ਇੱਥੇ ਨੇਰ ਦੇ ਕਿਨਾਰੇ ਤੇ ਉੱਥੋਂ ਵੀ ਜਿਹੜੇ ਬੰਦੇ ਪੂਲ ਦੇ ਵਿੱਚ ਇਸ਼ਨਾਨ ਕਰ ਰਹੇ ਨਾਰੇ ਸੀ ਉਹਨਾਂ ਤੋਂ ਕਿਰਪਾਨ ਨੁੰਦੇ ਹੱਥ ਇੱਕ ਦੇ ਮਾਰਕਵਾਦੇ ਪੈਸੇ ਦੇ ਮੋਬਾਈਲ ਖੋ ਕੇ ਲਏ ਸੀ ਇਸ ਵੰਦੀ ਸਾਡਾ ਜਿਹੜਾ ਐਸਐਚਓ ਮਛਗੜਾ ਦੇ ਸਮਰਾਲਾ ਸਾਡੀਆਂ ਟੀਮਾਂ ਤੇ ਸਪੈਸ਼ਲ ਫੋਰਸ ਅਸੀਂ ਲਗਾਏ ਹੋਏ ਸੀ ਕੱਲ ਸਵੇਰੇ ਇਸੇ ਗੈਂਗ ਨੇ ਚਾਣਾ ਪਿੰਡ ਜਿਹੜਾ ਸੇਪ ਕੋਲੇ ਨਾਜੀ ਦਾ ਮੰਦਿਰ ਹੈ ਉੱਥੇ ਇੱਕ ਸੰਗਰ ਜਿਹੜੀ ਵਸ ਦੇ ਵਿੱਚ ਆ ਰਹੀ ਸੀ ਇੱਕ ਸਾਈਡ ਨਾ ਦੇਣ ਕਰਕੇ ਇਹਨਾਂ ਨੇ ਜਿਹੜਾ ਬੱਸ ਡਰਾਈਵਰ ਆ ਬੱਸ ਤੇ ਕਿਰਪਾਨਾਂ ਵੀ ਮਾਰੀਆਂ ਤੇ ਬੱਸ ਡਰਾਈਵਰ ਨੂੰ ਵੀ ਥ੍ਰੈਟ ਕੀਤਾ ਤੇ ਉਦੋਂ ਵੀ ਜਿਹੜੀ ਆ ਸਾਰੇ ਪੈਸੇ ਖੋਹੇ ਜਿਹਦੀ ਧਾਰਮਿਕ ਮੁੱਦਾ ਹੋਣ ਕਰਕੇ ਵੀ ਇਹਦੀ ਮੁਕਦਮੇ ਦੀ ਜਿਹੜੀ ਗੰਭੀਰਤਾ ਨੂੰ ਜਾਣਦੇ ਸਾਡੇ ਜਿਹੜੇ ਮਾਨਯੋਗ ਐਸਐਸਸੀ ਯੋਤੀ ਜਦੋ ਬੈਂਜ ਜੀ ਬਣੋਂ ਇਹ ਵੀ ਜਿਹੜੀ ਨਾਲ ਸਪੈਸ਼ਲ ਬ੍ਰਾਂਚ ਵੀ ਸਾਡੇ ਜਿਹੜੀ ਅਟੈਚ ਕੀਤੀ ਗਈ ਕੱਲ ਸਵੇਰ ਤੋਂ ਹੀ ਅਸੀਂ ਪੁਲਿਸ ਨੂੰ ਜਿਹੜਾ ਬੜੇ ਸਪੱਜੇ ਢੰਗ ਨਾਲ ਹੋਮਨ ਤੇ ਟੈਕਨੀਕਲ ਇੰਟੈਲੀਜੈਂਸ ਦੇ ਥਰੂ ਚਲਾ ਰਹੇ ਸੀ ਜਿਵੇਂ ਸਾਨੂੰ ਕੱਲ 1:30 ਵਜੇ ਦੇ ਲੱਗੇ ਸੈਕੰਡਰੀ ਹਾਰਟ ਸਕੂਲ ਦੇ ਲੱਗੇ ਇਹਨਾਂ ਜਿਹੜੇ ਆ ਮਾੜੇ ਬੰਦੇ ਸੀ ਜਿਹੜੇ ਲਟੇਰੇ ਸੀ ڈاکਾ ਮਾਰਨ ਆਲੇ ਇਹਨਾਂ ਦੇ ਮਗਰ ਸਾਡੇ ਆ ਦੋਨੇ ਐਸਫੀ ਦੇ ਸਪੈਸ਼ਲ ਬਨਾਜ ਦੇ ਮੈਂ ਖੁਦ ਵੀ ਜਿਹੜਾ ਮਗਰ ਲੱਗੇ ਸੀ ਸੈਕੰਡਰੀ ਹਾਰਟ ਸਕੂਲ ਦੇ ਬੈਕ ਸਾਈਡ ਤੇ ਇਹਨਾਂ ਦੀ ਜਿਹੜੀ ਡਰੇ ਆ ਦੀ ਜਿਹੜੀ ਗੱਡੀ ਆ ਉਸੇ ਦੱਸ ਗਈ ਸੀ ਮੌਕੇ ਤੋਂ ਅਸੀਂ ਜਿਹੜੇ ਤਿੰਨ ਬੰਦੇ ਆ ਤਿੰਨ ਮੁਲਜ਼ਮ ਮਨੀਸ਼ ਆ ਮਛਵੜਾ ਸਾਹਿਬ ਦਾ ਧਜਿੰਦਰ ਹੈ ਤੇ ਹਰ ਜੋ ਹੁੰਦਾ ਹੈ ਇਹਨਾਂ ਚ ਦੋ ਮੁੱਲ ਜਿਹੜੇ ਮਛਪੜਾ ਸਾਹਿਬ ਦੇ ਆ ਤੇ ਇੱਕ ਮੁੱਲ ਜੋਂ ਸਮਰਾਲੇ ਦਾ ਤੇ ਨਾਂ ਮੁੱਲ ਜਿਨ੍ਹਾਂ ਨੂੰ ਜਿਹੜਾ ਰਾਉਂਡ ਅਪ ਕੀਤਾ ਜਿਨ੍ਹਾਂ ਕੋਲੋਂ ਡਾਕਾ ਵਾਰਕ ਲੁੱਟੇ ਜਿਹੜੇ ਆ ਖੋਏ ਮੋਬਾਈਲ ਆ ਨਵ ਮੋਬਾਈਲ ਜਿਹੜੇ ਇਹਨਾਂ ਤੋਂ ਬਰਾਮਦ ਕੀਤੇ ਆ ਇਸ ਤੋਂ ਬਿਨਾ ਜਿਹੜੀ ਇਹਨਾਂ ਨੇ ਵਰਨਾਕਾਰ ਉੱਥੇ ਵਸਤਵ ਵੀੜੀਆਂ ਕੁਰਬਾਨਾ ਮਾਰੀਆਂ ਸੀ ਵਰਨਾਕਾਰ ਚਿੱਟੇ ਰੰਗ ਦੀ ਸੀ ਪੀਵੀ082024 ਨੰਬਰ ਅਡਾ ਅਰिजिनल ਨੰਬਰ ਪਰ ਜਦੋਂ ਅਸੀਂ ਕੱਲ ਫੜੇ ਆ ਉਦੋਂ ਇਹਨਾਂ ਨੇ ਫੇਕ ਨੰਬਰ ਲਾਇਆ ਸੀ ਪੀਵੀ082420 ਲਾਇਆ ਸੀ ਉਲਟਾ ਤੇ ਜੇ ਸੰਬੰਧੀ ਸਾਡਾ ਜਿਹੜਾ ਮਕਦਮਾ ਨੰਬਰ 118 ਅੰਡਰ ਸੈਕਸ਼ਨ 109 310 2 ਤੇ 311 ਵੀਨਸ ਅਸੀਂ ਦਰਜ ਕੀਤਾ ਹੈ ਇਸ ਤੋਂ ਬਿਨਾ ਇਹਨਾਂ ਤੇ ਇੱਕ ਜਿਹੜਾ ਲੁੱਟਖੋ ਦਾ ਮਕਦਮਾ ਸਮਰਾਲੇ ਵੀ ਦਰਜ ਆ ਤੇ ਇਸ ਗੈਂਗ ਨੂੰ ਫੜਨ ਦੇ ਨਾਲ ਜਿਹੜੀਆਂ ਸਾਡੇ ਤਕਰੀਬਨ ਜਿਹੜੀਆਂ 7 ਵਾਰ ਦਾਤਾ ਹੜੀਆਂ ਇਹ ਟ੍ਰੇਸ ਕੀਤੀਆਂ ਲੁੱਟ ਹੋ ਰਹੀਆਂ ਕੀ ਸਮਰਾਲੇ ਤੋਂ ਨਾ ਕਿਤੇ ਹੋਰ ਵੀ ਹੈ ਤੇ ਮੁਕੱਦਮੇ ਦਰਜ ਪਾਏ ਗਏ ਨੇ ਪਲੀਜ਼ ਸਮਰਾਲੇ ਤੋਂ ਇਹ ਕਾਲੀ ਰੈਸਟ ਕੀਤੇ ਆ ਅਸੀਂ ਜਿਹੜਾ ਉਹਨਾਂ ਦਾ ਰਮਾਲ ਲੈ ਕੇ ਤਹਿਕੀਕਾ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜਾ ਨਵੇਂ ਜਿਹੜਾ ਹੋਰ ਵੀ ਮੁਕੱਦਮੇ ਬਰੇ ਆਉਗੇ ਕਿ ਮੁਕੱਦਮੇ ਤਾਂ ਇਹਨਾਂ ਤੇ ਛੋਟੇ-ਮੋਟੇ ਹੋਰ ਵੀ ਆਉਣਗੇ ਜਿਹੜੇ ਸਾਡੇ ਕੋਲ ਰਜਿਸਟਰ ਨਹੀਂ ਆ ਜੋ ਵਿਚਾਰੇ ਕੁਲਫੀ ਵਾਲਾ ਤੋਂ ਗਿਆ ਤੋਂ ਇਹਦੀ ਦੱਤਰੇ ਆ ਕਿਰਪਾਨਾ ਦਿਖਾ ਕੇ ਪੈਸੇ ਖੋਲੇ ਇਹ ਜਿਹੇ ਮੁਕੱਦਮੇ ਸਾਡੇ ਕੋਲ ਰਜਿਸਟਰ ਨਹੀਂ ਆ ਪਰ ਜਿਹੜੇ 8 ਨੰਬਰ ਮੋਬਾਈਲ ਜਿਹੜੇ ਫੜੇ ਨੇ ਇਹ ਤਾਂ ਇਹਨਾਂ ਨਾਲ ਖੋਏ ਹੋਏ ਆ ਤੇ ਅਡਾੜਾ ਥਾਮਾ ਤੋਂ ਮਸ਼ਗਲ ਤੇ ਸਬਨਾਲਾ ਏਰੀਆ ਜੂ ਨਾਲ ਜੇ ਕੋ ਕੂਮਕਲਾ ਵਗੈਰਾ ਤੇ ਅਕਵਾੜਾ ਇਸ ਪਾਸੋਂ ਵੀ ਇਹਨਾਂ ਦੇ ਹੁਣ ਆਡੈਂਟੀਫਿਕੇਸ਼ਨ ਕਰਾਈ ਜਾਊਗੀ ਕਿ ਇਹਨਾਂ ਕਿੱਥੋਂ ਕਿੱਥੋਂ ਹੋਏ ਆ ਇਹਨਾਂ ਦਾ ਸਰ ਲੁੱਟ ਕੋ ਨਾ ਹੀ ਸਮਾਨ ਸੀ ਜਾਂ ਕੋਈ ਨਸ਼ੇ ਨਸ਼ੇ ਦਾ ਵੀ ਬਨੇ ਅੰਦਰ ਡਾਕ ਲੁੱਟੋਗੀ ਡਾਕੇ ਮਾਰਿਆ ਨੇ ਸਰ ਟੱਕੇ ਮਾਰਿਆ ਨੇ ਜਿਵੇਂ ਪੰਜ ਬੰਦੇ ਆਉਂਦੇ ਸੀ ਵਾਹਨਾਕਾਰ ਦੇ ਵਿੱਚ ਇਹ ਤਕਰੀਬਨ 15 ਦਿਨ ਤੋਂ ਸਰਗਰਮ ਸੀ ਆਪਣੇ ਸਾਰੇ ਵਿੱਚ ਹੋਰ ਹਥਿਆਰ ਵਗੈਰਾ ਸੀ ਸਰ ਇਹਨਾਂ ਕੋਲ ਨਹੀਂ ਨਹੀਂ ਕਿਰਪਾਨਾਂ ਤੇ ਦੱਤਰ ਇਹੀ ਹਥਿਆਰ ਸੀ